ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਪਿੰਡ ਗੋਬਿੰਦਪੁਰ ਦੇ ਵਿੱਚ, ਜਿੱਥੇ ਕਿ ਕਈਆਂ ਦਿਨਾਂ ਤੋਂ, ਤਕਰੀਬਨ ਪਿਛਲੇ 5-7 ਦਿਨ ਤੋਂ ਜਿਹੜਾ ਇੱਥੇ ਇੱਕ ਬਈਂ ਆਉਂਦੀ ਆ ਪਿੱਛੋਂ, ਕੁਛ ਤਾਂ ਪਾਣੀ ਇੱਥੇ ਆਉਂਦਾ ਨਵਾਂ ਸ਼ਹਿਰ ਵਾਲੀ ਸਾਈਡ ਤੋਂ, ਕੁਛ ਇਹ ਸੈਲੇ ਵਾਲੀ ਬਈਂ ਵੀ ਇਹਨੂੰ ਕਹਿ ਦਿੰਦੇ ਆ। ਇਸ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਦੁਰਗੰਧ ਆ ਰਹੀ ਆ, ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਆ, ਜਿਹਦੇ ਨਾਲ ਆਲੇ ਦੁਆਲੇ ਦੇ ਬਹੁਤ ਸਾਰੇ ਜਿਹੜੇ ਪਿੰਡ ਆ, ਜਿੱਦਾਂ ਕਹਿ ਲਓ ਬਾਲੋਂ, ਗੋਬਿੰਦਪੁਰ, ਅਟਾਰੀ, ਅੱਗੇ ਕਟਾਰੀਆਂ, ਪਿੱਛੇ ਉੱਚਾ ਤੇ ਉਹ ਤੋਂ ਪਿੱਛੇ ਭੋਰਾ, ਪੱਦੀ ਮੱਟ ਵਾਲੀ, ਬਹੁਤ ਸਾਰੇ ਪਿੰਡ ਜਿਹੜੇ ਆ ਪ੍ਰਭਾਵਿਤ ਹੋ ਰਹੇ ਆ। ਵਾਟਰ ਟ੍ਰਿਬਿਊਨਲ ਤਾਂ ਕਹਿੰਦਾ ਵੀ ਤੁਸੀਂ ਇੱਥੇ ਨਾਲੀ ਦਾ ਪਾਣੀ ਨਹੀਂ ਪਾ ਸਕਦੇ ਇਸ ਬਈਂ ਦੇ ਵਿੱਚ। ਵਾਟਰ ਟ੍ਰਿਬਿਊਨਲ ਜੋ ਹੈਗਾ, ਲਾਅ ਦੇ ਅਕੋਰਡਿੰਗ ਤਾਂ ਤੁਸੀਂ ਪਾ ਹੀ ਨਹੀਂ ਸਕਦੇ। ਪਤਾ ਨਹੀਂ ਕਿਸ ਹਿਸਾਬ ਨਾਲ ਜਿਹੜਾ ਬਿਲਕੁਲ ਇਲੀਗਲ ਕੰਮ ਹੋ ਰਿਹਾ, ਠੀਕ ਆ। ਸੋ ਮੈਂ ਇਹਦੀ ਪੁਰਜ਼ੋਰ ਅਪੀਲ ਕਰਦਾ, ਭਾਵੇਂ ਮੈਂ ਇਸ ਸਰਕਾਰ ਦਾ, ਇਸ ਪਾਰਟੀ ਦਾ ਹਿੱਸਾ, ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਜਾਂ ਸਾਡੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕਰਾਇਆ ਜਾਵੇ, ਪਾਣੀ ਬੰਦ ਕਰਾਇਆ ਜਾਵੇ ਤੇ ਨਾਲ ਹੀ ਜਿਹੜੇ ਸੰਬੰਧਿਤ ਪਾਣੀ ਨੂੰ ਪਾਣ ਵਾਲੇ ਆ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਵਾਟਰ ਟ੍ਰਿਬਿਊਨਲ ਤਾਂ ਕਹਿੰਦਾ ਇਹਦੇ ਵਿੱਚ ਪਾਣੀ ਗੰਦਾ ਆ ਹੀ ਨਹੀਂ ਸਕਦਾ। ਇਹ ਤਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਬਿਲਕੁਲ ਖਿਲਵਾੜ ਕੀਤਾ ਜਾ ਰਿਹਾ, ਬਿਲਕੁਲ ਧੱਕਾ ਕੀਤਾ ਜਾ ਰਿਹਾ। ਜੇ ਇਸ ਹਫ਼ਤੇ ਦੇ ਵਿੱਚ ਸੋਮਵਾਰ ਤੋਂ ਸ਼ੁੱਕਰਵਾਰ ਦੇ ਵਿੱਚ ਵਿੱਚ ਇਹ ਹੱਲ ਨਹੀਂ ਹੁੰਦਾ, ਤੁਸੀਂ ਪਹਿਲੀ ਵਾਰ ਦੇਖੋਗੇ ਕਿ ਓਪੋਜੀਸ਼ਨ ਪਾਰਟੀਆਂ ਦੇ ਬੰਦੇ ਧਰਨੇ ਲਾਉਂਦੇ ਆ। ਤੁਸੀਂ ਪਹਿਲੀ ਵਾਰ ਦੇਖੋਗੇ ਸਰਕਾਰ ਦੇ ਵਿੱਚ, ਜਿਸ ਪਾਰਟੀ ਦੀ ਸਰਕਾਰ ਹੋਵੇ, ਉਸ ਪਾਰਟੀ ਦੇ ਬੰਦਿਆਂ ਵੱਲੋਂ ਸੰਬੰਧਿਤ ਅਧਿਕਾਰੀਆਂ, ਸੰਬੰਧਿਤ ਜੋ ਵੀ ਪ੍ਰਸ਼ਾਸਨ ਆ, ਉਹਦੇ ਖਿਲਾਫ ਧਰਨਾ ਲਾਇਆ ਜਾਊਗਾ ਔਰ ਠੋਕ ਕੇ ਲਾਇਆ ਜਾਊਗਾ। ਅਸੀਂ ਲੋਕਾਂ ਲਈ ਖੜ੍ਹੇ ਹਾਂ, ਅਸੀਂ ਚੰਗੇ ਪਰਿਵਰਤਨ ਲਈ, ਚੰਗੇ ਸਿਸਟਮ ਦਾ ਹਿੱਸਾ ਬਣਨ ਆਏ ਸੀ। ਇਹਦਾ ਮਤਲਬ ਇਹ ਨਹੀਂ ਕਿ ਪ੍ਰਸ਼ਾਸਨ ਜਾਂ ਕੋਈ ਵੀ ਫੈਕਟਰੀ ਮਾਲਕ ਜਾਂ ਕਿਸੇ ਤਰ੍ਹਾਂ ਵੀ ਜਿਹੜਾ ਕੋਈ ਵੀ ਆਪਣੀ ਮਨਮਾਨੀ ਕਰੇ। ਅਸੀਂ ਬਿਲਕੁਲ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਆਪਾਂ ਲੋਕਾਂ ਲਈ ਖੜ੍ਹੇ ਹਾਂ, ਕਿਉਂਕਿ ਅਸੀਂ ਘਰ ਘਰ ਜਾ ਕੇ ਲੋਕਾਂ ਕੋਲੋਂ ਵੋਟਾਂ ਮੰਗੀਆਂ। ਇਹਦੇ ਸੰਬੰਧ ਦੇ ਵਿੱਚ ਕਿ ਜਿਹੜੇ ਵੀ ਇਸ ਚੀਜ਼ ਨੂੰ, ਇਸ ਹਾਨੀ ਦੇ ਲਈ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਆ ਜਾਂ ਕੋਈ ਵੀ ਪ੍ਰਾਈਵੇਟ ਮਾਲਕ ਆ ਜਾਂ ਸਰਕਾਰੀ ਮਿਲ ਦਾ ਪਾਣੀ ਪੈਂਦਾ, ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਆਹ ਜਿਹੜਾ ਗੰਦਾ ਪਾਣੀ ਆ, ਆ ਰਿਹਾ ਲਗਾਤਾਰ ਬਈਂ ਦੇ ਵਿੱਚ, ਲਗਾਤਾਰ ਬਈਂ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਉਹਨੂੰ ਬੰਦ ਕੀਤਾ ਜਾਵੇ ਤੁਰੰਤ, ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਸਕੇ। ਇੱਥੇ ਆਲੇ ਦੁਆਲੇ ਦੇ ਪਿੰਡ ਜਿਹੜੇ ਆ, ਬਹੁਤ ਜ਼ਿਆਦਾ ਇਸ ਚੀਜ਼ ਤੋਂ ਪ੍ਰਭਾਵਿਤ ਆ। ਉਹਨਾਂ ਦਾ ਜੀਣਾ ਬਿਲਕੁਲ ਖਰਾਬ ਹੋਇਆ ਪਿਆ। ਸੋ ਮੇਰੀ ਇਹੀ ਬੇਨਤੀ ਆ ਸਾਡੇ ਲੀਡਰ ਸਾਹਿਬਾਨ ਨੂੰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਜਿਹੜੇ ਉੱਚ ਦਰਜੇ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਕਿ ਜਿਹੜੇ ਜਿਹੜੇ ਇਸ ਚੀਜ਼ ਲਈ ਜ਼ਿੰਮੇਵਾਰ ਆ, ਉਹਨਾਂ ਦੇ ਖਿਲਾਫ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਚਾਹੁੰਦਾ ਕਿ ਆਉਂਦੇ ਜਾਂਦੇ ਰਾਹੀਆਂ ਨਾਲ ਗੱਲ ਕੀਤੀ ਜਾਵੇ ਤਾਂ ਕਿ ਮੌਕੇ ਤੇ ਹੀ ਪਤਾ ਲੱਗੇ ਅਸਲੀਅਤ ਕੀ ਆ, ਕਿੱਦਾਂ ਲੋਕ ਜਿਹੜੇ ਆ ਪ੍ਰਭਾਵਿਤ ਹੋ ਰਹੇ ਆ। ਸੋ ਕਾਫੀ ਜਿਹੜਾ ਇਹ ਆਵਾਜਾਈ ਵਾਲਾ ਰੋਡ ਆ। ਸੋ ਭਾਈ ਸਾਹਿਬ ਰੁਕਿਓ ਜਰਾ। ਕੀ ਇੱਥੇ ਆ ਬਈਂ ਦਾ ਪਾਣੀ ਜਿਹੜਾ ਆ ਰਿਹਾ, ਤੁਸੀਂ ਇੱਥੋਂ ਰੈਗੂਲਰ ਆਣ ਜਾਣ ਕਰਦੇ ਆ?
ਭਾਜੀ, ਮੈਂ ਡੇਲੀ ਆਣਾ ਜਾਣਾ ਇੱਥੇ।
ਅੱਛਾ ਜੀ।
ਮੇਰਾ ਪਿੰਡ ਰਾਮਪੁਰ ਹੈ।
ਅੱਛਾ ਜੀ।
ਇਹ ਤਕਰੀਬਨ ਅੱਜ ਹਫ਼ਤਾ ਹੋਇਆ ਕਿ ਅੱਗੇ ਪਹਿਲਾਂ ਬਿਲਕੁਲ ਪਾਣੀ ਦੂਸਰਾ ਦਾ ਆਂਦਾ ਨਹੀਂ ਹੁੰਦਾ ਸੀ, ਹੁਣ ਹਫ਼ਤਾ ਹੋ ਗਿਆ ਬਹੁਤ ਜ਼ਿਆਦਾ ਗੰਦਾ ਪਾਣੀ ਆਂਦਾ। ਇੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਆਂਦਾ। ਸਾਡੇ ਥੋੜੇ ਦਿਨ ਹੋ ਗਏ, ਸਾਡੇ ਬੱਚੇ ਆਂਦੇ ਆ ਸਕੂਲ ਇੱਥੋਂ ਪੜ੍ਹ ਕੇ, ਕੋਲ ਉੱਚਾ ਗੱਡੀ ਆਂਦੇ, ਕਹਿੰਦੇ ਪਾਪਾ ਪਤਾ ਨਹੀਂ ਕਾਹਦਾ ਮੁਸ਼ਕ ਆਈ ਜਾਂਦਾ ਬੱਸ ਦੇ ਚੋਂ, ਕਹਿੰਦਾ ਬੇਈ ਚ ਲੰਘਿਆ ਨਹੀਂ ਜਾਂਦਾ। ਹੁਣ ਵੀ ਦੇਖ ਲਓ ਤੁਸੀਂ ਆਪ, ਤੁਸੀਂ ਰੋਕਿਆ ਹੈ, ਵਧੀਆ ਗੱਲ ਹੈ। ਆਹ ਦੇਖੋ, ਇੱਧਰਲੇ ਪਾਸੇ ਦੇਖੋ ਕਿੱਦਾਂ ਪਾਣੀ ਗੰਦਾ ਆ ਰਿਹਾ। ਪਤਾ ਨਹੀਂ ਇੰਨਾ ਮੁਸ਼ਕ ਹੈ, ਇੱਥੋਂ ਲੰਘਣਾ, ਮੰਨ ਲਓ ਜਦੋਂ ਰਾਤ ਸ਼ਾਮ ਨੂੰ ਵੀ ਨਾ ਇੱਧਰ ਪਿੰਡ ਨੂੰ ਹਵਾ ਚੱਲਦੀ ਆ, ਘਰਾਂ ਬੈਠਿਆਂ 'ਚ ਮੁਸ਼ਕ ਆਉਂਦਾ ਬਹੁਤ ਜ਼ਿਆਦਾ।
ਇਹ ਬਿਮਾਰੀਆਂ ਦਾ ਕਾਰਨ ਬਣ ਸਕਦਾ ਤੁਹਾਡੇ ਹਿਸਾਬ ਨਾਲ।
ਬਿਲਕੁਲ, ਬਿਮਾਰੀਆਂ ਦਾ ਕਾਰਨ ਹੈ। ਅੱਜ ਤੋਂ ਕਾਫੀ ਟਾਈਮ ਪਹਿਲਾਂ ਜਦ ਛੋਟੇ ਛੋਟੇ ਹੁੰਦੇ ਉਦੋਂ ਆਉਂਦਾ ਸੀ, ਹੁਣ ਤਕਰੀਬਨ 8-10 ਸਾਲ ਹੋ ਗਏ ਬਿਲਕੁਲ ਬੰਦ ਸੀ। ਹੁਣ ਹਫ਼ਤਾ ਹੋ ਗਿਆ ਬਿਲਕੁਲ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਜਾਂ ਸਰਕਾਰ ਨੂੰ?
ਅਸੀਂ ਤਾਂ ਇਹ ਕਹਿੰਦੇ ਇਹਨੂੰ ਬੰਦ ਕਰਨਾ ਚਾਹੀਦਾ।
ਠੀਕ ਹੈ ਜੀ, ਠੀਕ।
ਇਹ ਤਾਂ ਬਿਲਕੁਲ ਇੱਕ ਕਿਸਮ ਦਾ ਬਿਮਾਰੀਆਂ ਦਾ ਘਰ ਹੈ।
ਬਿਲਕੁਲ, ਬਿਲਕੁਲ ਠੀਕ।
ਇਹਦੇ ਨਾਲ ਪਾਣੀ ਥੱਲੇ ਜਿਹੜਾ ਧਰਤੀ, ਪੀਣ ਵਾਲਾ ਪਾਣੀ ਵੀ ਕੋਈ, ਜੇ ਇਸ ਤਰ੍ਹਾਂ ਚੱਲਦਾ ਰਿਹਾ, ਆਉਣ ਵਾਲੇ ਕੁਛ ਹੀ ਸਮਿਆਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਇਹਦਾ ਨਾਲ ਗੰਦਾ ਹੋਊਗਾ ਥੱਲੇ। ਇਹ ਪਾਣੀ ਇੱਕ ਕਿਸਮ ਦਾ ਧਰਤੀ 'ਚ ਜਾ ਰਿਹਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਵੀ ਬੰਦਿਆਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਇਹ ਜਿਹੜੀ ਬੇਈਂ ਆ ਪਿੱਛੇ ਨਵਾਂ ਸ਼ਹਿਰ ਇੱਧਰ ਸੈਲੇ ਵੱਲ ਆ ਰਹੀ ਆ। ਇਹ ਪਾਣੀ ਪਹਿਲਾਂ ਤਾਂ ਹਫ਼ਤਾ ਤਾਂ ਪਾਣੀ ਬਿਲਕੁਲ ਸਾਫ਼ ਸੀ, ਹਫ਼ਤੇ ਦੇ ਪਿੰਡ ਗੋਬਿੰਦਪੁਰ ਹੈ ਸਾਡਾ।
ਤੁਹਾਡਾ ਪਿੰਡ ਕਿਹੜਾ ਜੀ? ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਪਾਣੀ ਬਿਲਕੁਲ ਸਾਫ਼ ਸੀਗਾ ਜੀ, ਲੇਕਿਨ ਹੁਣ ਆਹ 5-7 ਦਿਨ ਤੋਂ, ਹਫ਼ਤੇ ਤੋਂ ਹੋ ਗਿਆ, ਪਾਣੀ ਬਹੁਤ ਗੰਦਲਾ, ਮੁਸ਼ਕ ਇੰਨਾ ਭੈੜਾ ਆ ਰਿਹਾ ਆ ਕਿ ਜਦੋਂ ਵੀ ਅਸੀਂ ਇਹ ਮਤਲਬ ਬੇਈਂ ਪਾਰ ਕਰਦੇ ਹਾਂ, ਸਾਨੂੰ ਨੱਕ ਤੇ ਹੱਥ ਰੱਖਣਾ ਪੈ ਜਾਂਦਾ ਕਿ ਇੰਨਾ ਇਹਦਾ ਮੁਸ਼ਕ ਭੈੜਾ ਆ ਰਿਹਾ ਹੈ। ਸੋ ਸਾਡੇ ਪਿੰਡ ਪੱਧਰ ਤੇ ਬਾਕੀ ਹੋਰ ਇਲਾਕਾ ਨਿਵਾਸੀਆਂ ਦੀ ਬੇਨਤੀ ਹੈ ਕਿ ਜਿਹੜਾ ਵੀ ਇੱਥੇ ਪਾਣੀ ਗੰਦਲਾ ਪਾਉਂਦਾ ਹੈ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਫਿਰ ਤਾਂ ਤੁਹਾਡਾ ਪਿੰਡ ਤਾਂ ਬਿਲਕੁਲ ਨਾਲ ਦਾ ਪਿੰਡ ਹੈ, ਇਹ ਤਾਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੋਣਾ, ਤੇ ਨਾਲ ਦਾ ਪਿੰਡ ਬਾਲੋਂ ਆ, ਉਹ ਤਾਂ ਬਿਲਕੁਲ ਉਹਦੇ ਤਾਂ ਨਾਲ ਦੀ ਨਾਲ ਇਹ ਜਿਹੜੀ ਆ ਬਈਂ ਆ ਉਹ ਨਿਕਲਦੀ, ਫਿਰ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਤਕਲੀਫ ਹੋਣੀ ਹੈ ਨਾ।
ਬਾਲੋਂ ਦਾ ਭਾਜੀ ਇਦਾਂ ਹੈ, ਬਾਲੋਂ ਦਾ ਬਿਲਕੁਲ ਬੇਈਂ ਦੇ ਉੱਪਰ ਨਹਿਰ ਦੇ ਕੰਢੇ ਤੇ ਆ ਬਿਲਕੁਲ ਘਰ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆ ਰਹੀ। ਸਾਨੂੰ ਸਾਡੇ ਘਰ ਤੱਕ ਹੀ ਮੁਸ਼ਕ ਆ ਰਿਹਾ ਇਹਦਾ।
ਠੀਕ ਹੈ ਜੀ।
ਕਿ ਜਿਹੜਾ ਬੰਦਾ ਰੋਜ਼ ਰਾਹੀ ਜਾਂਦਾ ਹੈ, ਨਿਆਣੇ ਸਕੂਲੇ ਪੜ੍ਹਦੇ ਆ, ਕਿ ਉਹਨਾਂ ਵਾਸਤੇ ਕਿੰਨੀ ਔਖੀ ਆ।
ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਤਾਂ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਜੋ ਵੀ ਇਹ ਪਾਣੀ ਪਾ ਰਿਹਾ, ਉਹਦੀ ਕਾਨੂੰਨੀ ਕਾਰਵਾਈ ਕੀਤੀ ਹੈ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋਕਾਂ ਦੀ ਵੀ ਇਹੀ ਅਪੀਲ ਆ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਕਿ ਇਹ ਜਿਹੜਾ ਪਾਣੀ ਆ ਬਿਲਕੁਲ ਬਿਮਾਰੀਆਂ ਦਾ ਘਰ ਆ, ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਤੇ ਜਿਹੜਾ ਵੀ ਸੰਬੰਧਿਤ ਇਹਦੇ ਕੋਈ ਵੀ ਕਿਸੇ ਮਿੱਲ ਵਾਲਾ ਹੋਵੇ ਜਾਂ ਕੋਈ ਵੀ ਸੰਬੰਧਿਤ ਜਿਹੜੇ ਹੈਗੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਵੀ ਵਾਟਰ ਟ੍ਰਿਬਿਊਨਲ ਦੇ ਅਨੁਸਾਰ ਜਿਹੜਾ ਇਹ ਆਪਾਂ ਪਾਣੀ ਪਾ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਕਿਸੇ ਪਿੰਡ ਦਾ ਪਾਣੀ ਨਹੀਂ ਲਿਆ ਕੇ ਬਈਂ ਦੇ ਵਿੱਚ ਪਾ ਸਕਦੇ ਤਾਂ ਇਹ ਮਿੱਲਾਂ ਦਾ ਪਾਣੀ ਕਿਹੜੇ ਹਿਸਾਬ ਨਾਲ ਇਹ ਪਾ ਸਕਦਾ? ਸੋ ਇਹੀ ਬੇਨਤੀ ਆ ਕਿ ਜਿਹੜਾ ਵੀ ਸੰਬੰਧਿਤ ਹੈਗਾ ਉਹਦੇ ਤੇ ਇਹ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।